ਐ ਇਸ ਟਾਈਮ ਦੋ ਲੇਗਨ ਜਿਹੜੇ ਡੇਡ ਕੋ ਘੰਟਾ ਪਹਿਲੇ ਸਾਡਾ ਕੋਈ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਬਾਹਰ ਸ਼ਾਹਪੁਰਾ ਦੀ ਪਹਿਲੀ ਦੇ ਸਰਨ ਗੋਪਾਲ ਸਿੰਘ ਉਹਨਾਂ ਦੀ ਪਹਿਲੀ ਹੈ ਉੱਥੇ ਜਦੋਂ ਆਪਣੀ ਪਹਿਲੀ ਦੇ ਵਿੱਚ ਇਹਨਾਂ ਨੇ ਪਹਿਲੇ ਕਣਕ ਦੇ ਵੱਢ ਲਈ ਹੈ ਕਮਬਾਈਨ ਦੇ ਨਾਲ ਅੱਜ ਤੂੜੀ ਬਣਾਉਣ ਲਈ ਆਏ ਸੀ ਜਿਸ ਲਈ ਤੇ ਦੇਖਿਆ ਕਿ ਇੱਕ ਡਿਵਾਈਸ ਪਈ ਹੈ ਇੱਥੇ ਮੋਸਟ ਲਾਈਕਲੀ ਮਜ਼ਾਈਲ ਦਾ ਕੋਈ ਪਾਰਟ ਹੋਵੇਗਾ ਤੇ ਉਹ ਇਹਨਾਂ ਦੇ ਖੇਤਾਂ 'ਚ ਪਈ ਹੈ ਤੇ ਉਹਨਾਂ ਨੇ ਇਨਫੋਰਮ ਕੀਤਾ ਸਾਨੂੰ ਅਸੀਂ ਇੱਥੇ ਆ ਕੇ ਮੌਕੇ ਤੇ ਆਏ ਹਾਂ ਦੇਖਿਆ ਬਾਕੀ ਤੇ ਆਰਮੀ ਅਫੀਸ਼ਰਸ ਨੂੰ ਅਸੀਂ ਇਹਦੇ ਬਾਰੇ ਇਤਲਾਹ ਦਿਤੀ ਹੈ ਤੇ ਉਹ ਆ ਕੇ ਤੇ ਇਹਨੂੰ ਫਰਦਰ ਇਨਵੈਸਟੀਗੇਟ ਕਰ ਲੈਂਦੇ ਨੇ ਜ਼ਰੂਰ ਤਾਂ ਇਹਦੇ ਬਾਰੇ ਕੌਣ ਦੱਸ ਸਕਦਾ ਫ੍ਰੈਂਚੀ ਟੀਮ ਆਈ ਕਿ ਆਰਮੀ ਆ ਗਈ ਆਰਮੀ ਵਾਲੇ ਆਰਮੀ ਵਾਲੇ ਦੱਸਣ ਇਹਦੇ ਚ ਉਹ ਮੈਂ ਹਾਂ ਕਿ ਹੈ ਕਿ ਅਕੀਸਿ ਤਿਬੜੀ ਕੈਂਟ ਵਾਲਿਆਂ ਨੂੰ ਅਸੀਂ ਇਹਦੀ ਪਿਕ ਭੇਜ ਦਿੱਤੀ ਹੈ ਤੇ ਨਾਲੇ ਅਸੀਂ ਲੋਕੇਸ਼ਨ ਤੇਜ ਕੇ ਤੇ ਉਹਨਾਂ ਨੂੰ ਰਿਕਵੈਸਟ ਕੀਤੀ ਗਈ ਤੁਸੀਂ ਦੇਖਿਆ ਕਿ ਤੁਸੀਂ ਕਿਸ ਕੋਰਸ ਦਾ ਅਫੀਸਰ ਤੇ ਕਿ ਲਗਾਂ ਤੁਸੀਂ ਕਿਨੇ ਤੇ ਨੰਬਰ ਆਜਾ ਹਾਂ ਬੇ ਬਿਲਕੁਲ ਜਿਸ ਤਰੀਕੇ ਦਾ ਅੱਜ ਕੱਲ ਮਾਹੌਲ ਚੱਲ ਰਿਹਾ ਜਾਂ ਜਿਸ ਤਰੀਕੇ ਨਾਲ ਆਪਣੀ ਸਾਡੀਆਂ ਉਧਰੋਂ ਪਾਕਿਸਤਾਨ ਵੱਲੋਂ ਰਾਸ਼ੀਸ ਡਰੋਨ ਜਾਂ ਦੂਸਰੇ ਮਿਜ਼ਾਈਲ ਇੰਟਰਸੈਪਟ ਕਰ ਰਹੀ ਹੈ ਆਪਣੀ ਇੰਡੀਅਨ ਆਰਮੀ ਵਾਲੇ ਤੇ ਉਹਦਾ ਕੋਈ ਪਾਰਟ ਮੇ ਵੀ ਕਿਤੇ ਕੋਈ ਤੋਂ ਆ ਗਿਆ ਹੋਵੇ ਮੇਰਾ ਨਾਮ ਆਜੀਪਾਲ ਸਿੰਘ ਹੈ ਮੈਂ ਇਸੇ ਪਿੰਡ ਦਾ ਸ਼ਾਹਪੁਰੀ ਦਾ ਬਸਨੀਕ ਹੈ ਤੇ ਹੁਣ ਫੋਰਸ ਆਏ ਸੀਗੇ ਤੇ ਇੱਥੇ ਕੋਈ ਇੱਕ ਟੁਕੜਾ ਜੋ ਕਿ ਸ਼ੱਕੀ ਲੱਗਦਾ ਹੈ ਇਸ ਤਰ੍ਹਾਂ ਕੋਈ ਮਸਾਇਲ ਦਾ ਜਾਂ ਕੋਈ ਹੋਰ ਉਸ ਤਰ੍ਹਾਂ ਦਾ ਪਾਰਟ ਹੈ ਤੇ ਜਿਦਾਂ ਪਤਾ ਹੀ ਹੈ ਸਾਰਿਆਂ ਨੂੰ ਪਾਕਿਸਤਾਨਾ ਜੋ ਸਿਚੁਏਸ਼ਨ ਚੱਲ ਰਹੀ ਹੈ ਹੋਰਾਂ ਜੰਗਾ ਤੇ ਵੀ ਕਾਫੀ ਡਰੋਨ ਜਾਂ ਦੂਜੀਆਂ ਚੀਜ਼ਾਂ ਪਾਰਟਸ ਮਿਲੇ ਨੇ ਤੇ ਇਹ ਵੀ ਵੀ ਉਸੇ ਤਰ੍ਹਾਂ ਦਾ ਹੀ ਲੱਗਦਾ ਇਹ ਜੀ ਆਵਾਜ਼ ਆਈ ਸੀ ਤੇ ਰਾਤ ਨੂੰ ਆਵਾਜ਼ ਆਈ ਸੀ ਪਰ ਉਹ ਸਵੇਰੇ ਵੀ ਮੈਂ ਆਇਆ ਸੀ ਉਹ ਆਪਣੇ ਮੇਰੇ ਡੌਂਸ ਨੇ ਉਹ ਵੀ ਇੱਥੇ ਆਈ ਸੀ ਕਿ ਪਰ ਮੈਂ ਉਦੋਂ ਤੱਕ ਮੈਂ ਨਾ ਧਿਆਨ ਨਹੀਂ ਦਿੱਤਾ ਤੇ ਉਹ ਸਗੋਂ ਆਏ ਮੈਂ ਰੋਡ ਤੋਂ ਮਤਲਬ ਜਨਵਰੀ ਨੂੰ ਪਤਾ ਲੱਗ ਜਾਂਦਾ ਹੈ ਉਹ ਹੁਣ ਪਤਾ ਲੱਗਾ ਮੈਨੂੰ ਆਇਆ ਸੀ ਕਾਲ ਵੀ ਇੱਥੇ ਪੀਸ ਕੋਈ ਦਿਖਾ ਪਿਆ ਹੈ ਤੇ ਉਹ ਡਿਪਸਾ ਬਏ ਨੇ ਜੀ ਐਸਐਚਓ ਸਾਹਿਬ ਪੀਸ ਕਾਫੀ ਲੱਗਦਾ ਮਹਾ ਉਹ ਦਹਿਸ਼ਤ ਭਰੇ ਲੱਗ ਰਿਹਾ ਹਾਂਜੀ ਬਰੇ ਹੁੰਦਾ ਹੀ ਆ ਜੀ ਜੋ ਕਿ ਸਿਚੁਏਸ਼ਨ ਇਦਾਂ ਦੀ ਚੱਲ ਰਹੀ ਆ ਸਾਰੇ ਹੀ ਪੰਜਾਬ ਚ ਸਾਰੇ ਬਾਰਡਰ ਲਾਈਨ ਜਿੰਨੀ ਵੀ ਆ ਜਕੇ ਆ ਰਾਜਸਥਾਨ ਐ ਸਾਰੇ ਜਗ੍ਹਾ ਬੜੀ ਰਾਤ ਦੀ ਕਿੰਨੇ ਕ ਵੇਲੇ ਦੀ ਘਟਨਾ ਹੋ ਸਕਦੀ ਹੈ ਇਹ 12 ਤੋਂ 1 ਦੇ ਵਿੱਚ ਹੋਣੀ ਹੈ ਜੀ ਇਹ ਜੀ 12 ਤੋਂ ਕਿੰਨੇ ਕ